ਤੇ ਬਾਹਰ ਖਲੋਤੇ ਰਿਸ਼ਤੇਦਾਰ ਸਾਕ ਸੰਬੰਧੀ ਦਾਈ ਦੌਲਤਾਂ ਨੂੰ ਪੁੱਛਦੇ, ਦੌਲਤਾਂ ਧੀ ਕੇ ਪੁੱਤ? ਤੇ ਦਾਈ ਦੌਲਤਾਂ ਹੱਥ ਜੋੜ ਕੇ ਕਹਿੰਦੀ, ਸਾਖਸ਼ਾਤ ਰੱਬ, ਸਾਖਸ਼ਾਤ ਅੱਲਾ, ਸਾਖਸ਼ਾਤ ਖੁਦਾ, ਸਾਖਸ਼ਾਤ ਭਗਵਾਨ ਰਾਮ ਦਾ ਰੂਪ ਇਸ ਧਰਤੀ ਦੇ ਉੱਤੇ ਆ ਚੁੱਕਾ ਹੈ। ਲਾਗੇ ਖਲੋਤਾ ਸੀ ਮਹਿਤਾ ਕਲਿਆਣ ਦਾਸ, ਉਹਨੇ ਦੋਵੇਂ ਹੱਥ ਆਪਣੀਆਂ ਜੇਬਾਂ ਦੇ ਵਿੱਚ ਪਾਏ ਤੇ ਦਾਈ ਦੌਲਤਾਂ ਨੂੰ ਕਹਿੰਦਾ, ਲਿਆ ਦੌਲਤਾਂ ਝੋਲੀ ਕਰ, ਮੇਰੇ ਘਰ ਪੁੱਤ ਜੰਮਿਆ, ਤੇਰੀ ਝੋਲੀ ਮੈਂ ਸੋਨੇ ਦੀਆਂ ਮੋਹਰਾਂ ਨਾਲ ਭਰ ਦੇਣੀ ਆ। ਤੇ ਦਾਈ ਦੌਲਤਾਂ ਹੱਥ ਜੋੜ ਕੇ ਕਹਿੰਦੀ, ਪਟਵਾਰੀ ਸਾਹਿਬ, ਮੇਰੀ ਮਾਂ ਨੇ ਮੇਰਾ ਨਾਂ ਰੱਖਿਆ ਦੌਲਤਾਂ, ਦੌਲਤਾਂ ਦਾ ਮਤਲਬ ਪੈਸੇ ਵਾਲੀ। ਤੇ ਲੋਕੀ ਮੈਨੂੰ ਪਤਾ ਕੀ ਆਂਦੇ ਹੁੰਦੇ ਸੀ ਵੀ ਨਾਂ ਤੇ ਐਡਾ ਸੋਹਣਾ ਰੱਖੀ ਫਿਰਦੀ, ਕਦੀ ਪੈਸੇ ਦਾ ਮੂੰਹ ਵੇਖੇਂਗੀ ਜ਼ਿੰਦਗੀ 'ਚ, ਇੰਨੀ ਤੇਰੇ ਘਰ ਗਰੀਬੀ ਆ। ਪਟਵਾਰੀ ਸਾਹਿਬ, ਮੈਨੂੰ ਸੋਨੇ ਦੀਆਂ ਮੋਹਰਾਂ ਦੀ ਲੋੜ ਨਹੀਂ, ਮੇਰੇ ਅੰਦਰ ਦੀ ਭੁੱਖ ਮਿਟ ਗਈ ਆ। ਹੁਣ ਮੈਂ ਕੱਲੇ ਕੱਲੇ ਨੂੰ ਜਾ ਕੇ ਦੱਸੂਗੀ, ਜੇ ਮੇਰਾ ਨਾਂ ਦੌਲਤਾਂ ਵਾ ਤੇ ਮੈਂ ਉਹ ਦੌਲਤ ਆਪਣੇ ਹੱਥਾਂ ਤੇ ਚੁੱਕੀ ਆ ਜਿਹੜੀ ਦੌਲਤ ਬਹੁਤ ਮਹਾਨ ਆ, ਜਿਸ ਦੌਲਤ ਵਰਗੀ ਦੌਲਤ ਦੁਨੀਆ ਤੇ ਕਿਤੇ ਨਹੀਂ ਹੈਗੀ, ਕਿਤੇ ਨਹੀਂ ਹੈਗੀ। ਇਹ ਦਾਈ ਦੌਲਤਾਂ ਕੌਣ ਆ? ਇਹਦੇ ਪਿਤਾ ਦਾ ਨਾਮ ਆ ਇਕਬਾਲ ਖਾਂ। ਇਕਬਾਲ ਖਾਂ ਇਕਬਾਲ ਖਾਂ ਦੇ ਭਰਾ ਦਾ ਨਾਮ ਆ ਭਾਈ ਬਦਰਾ। ਭਾਈ ਬਦਰੇ ਦਾ ਪੁੱਤ ਆ ਵਰਲਡ ਚੈਂਪੀਅਨ ਕੀਰਤਨੀਆ ਭਾਈ ਮਰਦਾਨਾ। ਸਮਝ ਗਏ ਹੋਵੋਗੇ, ਜਿਹੜੀ ਦਾਈ ਦੌਲਤਾਂ ਦੇ ਹੱਥਾਂ 'ਚ ਗੁਰੂ ਨਾਨਕ ਦਾ ਜਨਮ ਹੋ ਰਿਹਾ ਏ, ਉਹ ਦਾਈ ਦੌਲਤਾਂ ਭਾਈ ਮਰਦਾਨੇ ਦੀ ਰਿਸ਼ਤੇ ਵਿੱਚ ਜਾਂ ਚਾਚੇ ਦੀ ਜਾਂ ਤਾਏ ਦੀ ਧੀ ਲੱਗਦੀ ਆ। ਕਿੱਡਾ ਵੱਡਾ ਇਸ ਘਰ ਦਾ ਸੰਬੰਧ ਗੁਰੂ ਨਾਨਕ ਦਾ ਜਨਮ ਦੇ ਨਾਲ ਜੁੜ ਜਾਂਦਾ ਏ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ ਜੀ ਸਤਨਾਮ। ਅਨੇਕਾਂ ਚੋਜ ਨੇ ਗੁਰੂ ਨਾਨਕ ਪਾਤਸ਼ਾਹ ਦੇ, ਬਸ ਇੱਕ ਚੋਜ ਹੀ ਕਹਿਣਾ ਵਾ, ਸਮਾਂ ਇੰਨਾ ਨਹੀਂ ਕਿਉਂਕਿ ਉਮਰ ਵੀ ਲੱਗ ਜੇ ਨਾ ਮੇਰੀ ਸਾਰੀ, ਤੇ ਗੁਰੂ ਨਾਨਕ ਦੇ ਚੋਜ ਨਹੀਂ ਕਹੇ ਜਾ ਸਕਦੇ। ਕਿੰਨਿਆਂ ਦਾ ਉਧਾਰ ਕੀਤਾ, ਕਿੰਨਿਆਂ ਦਾ ਬੇੜਾ ਪਾਰ ਕੀਤਾ। ਜਿੱਥੇ ਗੁਰੂ ਨਾਨਕ ਬਹਿ ਗਿਆ, ਗੁਰੂ ਨਾਨਕ ਪਾਤਸ਼ਾਹ ਨੇ ਸ਼ਹਿਬਰ ਲਾ ਕੇ ਰੱਖ ਦਿੱਤੀ, ਕਈਆਂ ਦੇ ਦੁੱਖ ਤੋੜ ਕੇ ਰੱਖ ਦਿੱਤੇ। ਸੱਜਣ ਠੱਗ ਵਰਗਿਆਂ ਨੂੰ ਸੱਜਣ ਪ੍ਰਚਾਰਕ ਬਣਾ ਦੇਣਾ, ਇਹ ਗੁਰੂ ਨਾਨਕ ਦੇ ਹਿੱਸੇ ਆਇਆ। ਕੌਡੇ ਰਾਖਸ਼ ਵਰਗਿਆਂ ਨੂੰ ਕੌਡਾ ਪ੍ਰਚਾਰਕ ਬਣਾ ਦੇਣਾ, ਇਹ ਗੁਰੂ ਨਾਨਕ ਦੇ ਹਿੱਸੇ ਆਇਆ। ਅਸੀਂ ਸਟੇਜਾਂ ਤੋਂ ਕਹੀ ਜਾਂਦੇ ਆ ਸੱਜਣ ਠੱਗ, ਸੱਜਣ ਠੱਗ, ਕੌਡਾ ਰਾਖਸ਼, ਕੌਡਾ ਰਾਖਸ਼, ਗਲਤ ਕਹਿੰਦੇ ਆ, ਧੱਕਾ ਏ। ਉਹਨਾਂ ਨੇ ਪਹਿਲੇ ਦਿਨ ਸ਼ਬਦ ਸੁਣਿਆ ਤੇ ਪਹਿਲੇ ਦਿਨ ਹੀ ਜ਼ਿੰਦਗੀ ਬਦਲ ਗਈ। ਉਹਨਾਂ ਕਿਹੜੇ ਰੋਜ਼ ਮੁੜ ਕੇ ਪੋਥੀਆਂ ਪੜ੍ਹੀਆਂ ਵਾ, ਇੱਕੇ ਦਿਨ ਹੀ ਸੁਣਿਆ ਨਾ ਗੁਰੂ ਨਾਨਕ ਨੂੰ, ਇੱਕੇ ਦਿਨ ਸੁਣਿਆ ਤੇ ਜ਼ਿੰਦਗੀ ਬਦਲ ਗਈ। ਹੁਣ ਮਾਰੀਏ ਹਾਂ ਝਾਤੀ ਆਪਣੇ ਅੰਦਰ, ਸਾਡੀਆਂ ਕਾਲੀਆਂ ਤੋਂ ਚਿੱਟੀਆਂ ਹੋ ਗਈਆਂ, ਤੱਪੜ ਅਸੀਂ ਪਾੜ ਦਿੱਤੇ ਗੁਰਦੁਆਰਿਆਂ ਦੇ ਖਿੱਚ ਖਿੱਚ ਕੇ, ਬਾਟੇ ਅਸੀਂ ਚਿੱਬੇ ਕਰ ਛੱਡੇ ਆ, ਕੀ ਨਹੀਂ ਅਸੀਂ ਕੀਤਾ। ਅੰਦਰ ਦਾ ਠੱਗ ਤੇ ਸਾਡਾ ਅਜੇ ਤੱਕ ਨਹੀਂ ਮਰਨ ਡਿਆ।
ਰਾਖਸ਼ ਤੇ ਸਭ ਤੋਂ ਵੱਡਾ ਸਾਡੇ ਅੰਦਰ ਬੈਠਾ ਵਾ। ਅਸੀਂ ਕੌਡੇ ਨੂੰ ਰਾਖਸ਼ ਕਹੀ ਜਾਂਦੇ ਆ, ਅਸੀਂ ਸੱਜਣ ਨੂੰ ਠੱਗ ਕਹੀ ਜਾਂਦੇ ਆ। ਸਭ ਤੋਂ ਵੱਡੇ ਠੱਗ ਬੇਈਮਾਨ ਅਸੀਂ ਆ, ਜਿਹੜੇ ਗੁਰੂ ਦੀ ਹਜ਼ੂਰੀ 'ਚ ਵੀ ਬਹਿੰਦੇ ਆ, ਗੁਰੂ ਨੂੰ ਮੱਥਾ ਵੀ ਟੇਕਦੇ ਆ, ਪਰ ਗੁਰੂ ਦਾ ਸ਼ਬਦ ਇੱਕ ਪੁਆਇੰਟ ਵੀ ਆਪਣੇ ਘਰਾਂ ਤੱਕ ਨਹੀਂ ਲੈ ਕੇ ਜਾਂਦੇ। ਸੱਜਣ ਸੱਜਣ ਹੋ ਗਿਆ, ਲਾਲੋ ਲਾਲ ਹੋ ਗਿਆ, ਕੌਡਾ ਇੰਚਾਰਜ ਬਣ ਗਿਆ, ਉਸ ਇਲਾਕੇ ਦਾ ਪ੍ਰਚਾਰਕ ਬਣ ਗਿਆ। ਇਹ ਬਰਕਤ ਹੈ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ। ਆਓ ਤੁਹਾਨੂੰ ਬਿਲਕੁਲ ਇਤਿਹਾਸ ਦੇ ਨੇੜੇ ਮੈਂ ਲੈ ਚੱਲਿਆ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਬੈਠੇ ਨੇ ਮੱਕੇ। ਮੱਕੇ ਦੇ ਵਿੱਚ ਇਸਲਾਮ ਦਾ ਗੜ੍ਹ ਆ। ਵੱਡੇ ਵੱਡੇ ਕਾਜੀ ਮੁੱਲਾ ਗੁਰੂ ਨਾਨਕ ਨੂੰ ਘੇਰਾ ਪਾ ਕੇ ਬੈਠੇ ਆ। ਉਹ ਕਹਿੰਦੇ, ਬਾਬਾ, ਸਾਡੀਆਂ ਕੁਝ ਗੱਲਾਂ ਦਾ ਜਵਾਬ ਦੇ ਕੇ ਜਾ, ਤੂੰ ਇਸਲਾਮ ਦੇ ਗੜ੍ਹ ਵਿੱਚ ਆਇਆ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਪੁੱਛੋ। ਇਤਿਹਾਸ ਕਹਿੰਦਾ ਤਿੰਨ ਸੌ ਸੱਠ ਕੁਐਸਚਨ ਹੋਏ, ਪਰ ਮੈਂ ਤਿੰਨ ਹੀ ਦੱਸਣੇ ਆ ਤੁਹਾਨੂੰ ਮੇਨ। ਵੱਡੇ ਕਾਜੀ ਨੇ ਸਭ ਤੋਂ ਪਹਿਲਾ ਪ੍ਰਸ਼ਨ ਕੀਤਾ ਗੁਰੂ ਨਾਨਕ ਮਹਾਰਾਜ ਨੂੰ। ਉਹ ਕਹਿੰਦਾ, ਬਾਬਾ, ਤੂੰ ਕਹਿੰਦਾ ਅੱਲਾ ਇੱਕ ਆ, ਵਾਹਿਗੁਰੂ ਇੱਕ ਆ, ਰਾਮ ਇੱਕ ਆ, ਭਗਵਾਨ ਇੱਕ ਆ, ਖੁਦਾ ਇੱਕ ਆ, ਇੱਕ ਤੋਂ ਪਹਿਲਾਂ ਕੀ ਆ? ਇੱਕ ਤੋਂ ਪਹਿਲਾਂ ਕੀ ਆ, ਦੱਸ ਸਕਦਾ? ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕੁਝ ਮੋਤੀ ਲਿਆਓ। ਮੋਤੀ ਆ ਗਏ। ਬਾਬਾ ਕਹਿੰਦਾ, ਗਿਣ ਕੇ ਵਿਖਾ। ਕਾਜੀ ਨੇ ਕਾਊਂਟਿੰਗ ਸ਼ੁਰੂ ਕਰ ਦਿੱਤੀ, ਇੱਕ, ਦੋ, ਤਿੰਨ। ਬਾਬਾ ਕਹਿੰਦਾ, ਗਲਤ ਆ, ਦੁਬਾਰਾ ਗਿਣ। ਉਹ ਫੇਰ ਕਹਿੰਦਾ, ਇੱਕ, ਦੋ, ਤਿੰਨ। ਮਹਾਰਾਜ ਕਹਿੰਦੇ, ਗਲਤ ਆ, ਧਿਆਨ ਨਾਲ ਵੇਖ, ਤੈਨੂੰ ਗਿਣਤੀ ਨਹੀਂ ਆਉਂਦੀ। ਕਾਜੀ ਕਹਿੰਦਾ, ਬਾਬਾ, ਇਦਾਂ ਹੀ ਹੁੰਦਾ, ਇੱਕ, ਦੋ, ਤਿੰਨ। ਮਹਾਰਾਜ ਕਹਿੰਦੇ, ਇੱਕ ਤੋਂ ਕਿਉਂ ਸ਼ੁਰੂ ਕਰਦਾ? ਇੱਕ ਤੋਂ ਪਹਿਲਾਂ ਕੁਝ ਬੋਲਣਾ, ਸਿੱਧਾ ਇੱਕ ਤੋਂ ਸ਼ੁਰੂ ਕਰ ਦੇਣਾ। ਉਹ ਕਹਿੰਦਾ, ਇੱਕ ਤੋਂ ਪਹਿਲਾਂ ਕੁਝ ਨਹੀਂ ਹੈਗਾ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮੈਂ ਵੀ ਕਹਿੰਦਾ ਰੱਬ ਇੱਕ ਆ, ਖੁਦਾ ਇੱਕ ਆ, ਇੱਕ ਹੀ ਇੱਕ ਆ, ਚਾਰੇ ਪਾਸੇ ਇੱਕ ਦਾ ਪਸਾਰਾ, ਇੱਕ ਤੋਂ ਪਹਿਲਾਂ ਕੁਝ ਨਹੀਂ ਹੈਗਾ।